ਬਈ ਪੈਸੇ ਲੈ ਕੇ ਭੱਜ ਗਿਆ।
ਕਿੰਨੇ?
ਚਾਲੀ ਲੱਖ ਵੀਜ਼ਾ ਲਾਉਣ ਦਾ ਸੀਗਾ।
ਹਾਂ।
ਇਸ ਤੋਂ ਪਹਿਲਾਂ ਕਿ ਤੁਹਾਡੇ ਜ਼ਿਹਨ 'ਚ ਇਹ ਸਵਾਲ ਆਵੇ ਕਿ ਕਿਸੇ ਵੀਆਈਪੀ ਦੇ ਕਾਫਲੇ ਨੂੰ ਸਰ ਸਰ ਕਹਿ ਕੇ ਵਾਜਾਂ ਮਾਰ ਰਿਹਾ, ਬਚਾ ਲੈਣ ਦੀਆਂ ਦੁਹਾਈਆਂ ਦੇ ਰਿਹਾ ਇਹ ਸ਼ਖਸ ਕੌਣ ਹੈ ਤੇ ਕਿਉਂ ਇਸ ਦਾ ਇਹ ਹਸ਼ਰ ਕੀਤਾ ਜਾ ਰਿਹਾ ਹੈ, ਇਹ ਜਲੂਸ ਕੱਢਿਆ ਜਾ ਰਿਹਾ ਹੈ, ਜ਼ਰਾ ਇਹ ਵੀਡੀਓ ਪੂਰਾ ਵੇਖ ਲਓ, ਤੁਹਾਨੂੰ ਤੁਹਾਡੇ ਕਈ ਸਵਾਲਾਂ ਦਾ ਜਵਾਬ ਆਪੇ ਹੀ ਮਿਲ ਜਾਣਾ ਹੈ। ਜੀ ਹਾਂ, ਜੋ ਕਦੇ ਆਪ ਸਰ ਸਰ ਕਹਿ ਕੇ ਮਿੰਨਤਾਂ ਕਰਦੇ ਹੋਣੇ ਕਿ ਸਰ ਕਿਰਪਾ ਕਰਕੇ ਵੀਜ਼ਾ ਲਵਾ ਦਿਓ, ਅੱਜ ਉਹਨਾਂ ਅੱਗੇ ਹੀ ਆਪਣੇ ਆਪ ਨੂੰ ਬਚਾਉਣ ਲਈ ਸਰ ਸਰ ਚਿੱਲਾਉਣਾ ਪੈ ਰਿਹਾ। ਤਸਵੀਰਾਂ Bathinda ਦੇ ਕੋਰਟ ਕੰਪਲੈਕਸ ਤੋਂ ਨਿਕਲ ਕੇ ਸਾਹਮਣੇ ਆਈਆਂ, ਜਿੱਥੇ ਕੁਝ ਲੋਕਾਂ ਵੱਲੋਂ ਇੱਕ ਸ਼ਖਸ ਨੂੰ ਕਾਬੂ ਕਰਕੇ ਉਸ ਦਾ ਜਲੂਸ ਕੱਢ ਦਿੱਤਾ ਗਿਆ। ਸ਼ਖਸ ਇੱਕ ਇਮੀਗ੍ਰੇਸ਼ਨ ਏਜੰਟ ਦੱਸਿਆ ਜਾ ਰਿਹਾ ਹੈ, ਜਿਸ ਤੇ ਇਲਜ਼ਾਮ ਲੱਗੇ ਨੇ ਕਿ ਉਸਨੇ ਵਿਦੇਸ਼ ਭੇਜਣ ਦੇ ਨਾਮ ਤੇ ਇਹਨਾਂ ਲੋਕਾਂ ਨਾਲ ਲੱਖਾਂ ਦੀ ਠੱਗੀ ਮਾਰੀ ਹੈ।
ਬਈ ਪੈਸੇ ਲੈ ਕੇ ਭੱਜ ਗਿਆ।
ਕਿੰਨੇ?
ਚਾਲੀ ਲੱਖ ਸਾਡੇ ਬਈ ਵੀਜ਼ਾ ਲਾਉਣ ਦਾ ਸੀਗਾ।
ਕਿਹਦੇ ਸੀਗੇ ਤੁਹਾਡੇ? ਹਾਂ ਹਾਂ।
ਦੋ ਸਾਲ ਹੋ ਗਏ ਮਗਰ ਫਿਰਦੇ ਨੂੰ, ਅੱਜ ਫੜਿਆ।
ਅੱਛਾ, ਕਿੱਥੋਂ ਦਾ?
ਫਰੀਦਕੋਟ ਦਾ ਬਈ,
ਕਾਹਦਾ ਵੀਜ਼ਾ ਲਵਾਇਆ ਸੀਗਾ?
ਕੈਨੇਡਾ ਦਾ।
ਅੱਛਾ, ਤੇ ਵੀਜ਼ਾ ਲਾਇਆ ਨਹੀਂ ਫਿਰ ਇਹਨੇ?
ਨਾ।
ਹੋਰ ਬੰਦੇ ਵੀ ਹੈਗੇ ਸਾਡੇ ਨਾਲ ਦੇ, ਜਿਹੜੇ ਮੇਰੇ ਨਾਲ ਦੇ, ਮੇਰੇ ਨਾਲ ਆਈਲੈਟਸ ਕਰਦੇ ਹੁੰਦੇ ਸੀਗੇ, ਉਹਨਾਂ ਦੇ ਵੀ ਤੀਹ ਲੱਖ ਰੁਪਈਆ, ਕਰੋੜ ਰੁਪਈਆ ਨੱਪੀ ਬੈਠਾ ਹੈ ਅੱਜ ਦੇ ਟਾਈਮ 'ਚ, ਕਰੋੜ ਰੁਪਈਆ।
ਜਿਨ੍ਹਾਂ ਨੌਜਵਾਨਾਂ ਦਾ ਇਲਜ਼ਾਮ ਸੀ ਕਿ ਇਸ ਸ਼ਖਸ ਵੱਲੋਂ ਉਹਨਾਂ ਨਾਲ ਕਥਿਤ ਤੌਰ ਤੇ ਵਿਦੇਸ਼ ਭੇਜਣ ਦੇ ਨਾਮ ਤੇ ਚਾਲੀ ਲੱਖ ਦੀ ਠੱਗੀ ਮਾਰੀ ਗਈ। ਉਹ ਪਿਛਲੇ ਲੰਬੇ ਸਮੇਂ ਤੋਂ ਆਪਣੇ ਪੈਸਿਆਂ ਦੀ ਮੰਗ ਕਰ ਰਹੇ ਸੀ, ਪਰ ਲਗਾਤਾਰ ਉਹਨਾਂ ਤੋਂ ਇਹ ਬਚਦਾ ਆ ਰਿਹਾ ਸੀ। ਆਖਰਕਾਰ ਹੁਣ ਇਹ ਇਹਨਾਂ ਦੇ ਹੱਥੀਂ ਚੜ੍ਹ ਗਿਆ। ਘਟਨਾ ਦੀ ਜਾਣਕਾਰੀ ਮਿਲਦਿਆਂ ਪੁਲਿਸ ਵੀ ਮੌਕੇ ਤੇ ਪਹੁੰਚੀ, ਜਿਨ੍ਹਾਂ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਇੱਕ ਸਾਨੂੰ ਜਿਹੜੀ ਹੈਗੀ ਆ ਡੀ ਸੀ ਆਰ ਤੋਂ ਜਿਹੜੀ ਹੈਗੀ ਆ ਕਾਲ ਆਈ ਸੀ ਵੀ ਨੈਂਸੀ ਨਾਂ ਦੀ ਲੇਡੀ ਵੀ ਮੇਰੇ ਜਿਹੜਾ ਹੈਗਾ ਘਰ ਵਾਲੇ ਨੂੰ, ਲਖਵੀਰ ਸਿੰਘ ਨੂੰ ਵਿਅਕਤੀਆਂ ਨੇ ਇਹਨੇ ਕਿਡਨੈਪ ਕਰ ਲਿਆ, ਜਿਸ ਤੇ ਜਿਹੜਾ ਮੌਕੇ ਤੇ ਪੀਸੀਆਰ ਪਾਰਟੀ ਦੇ ਡਿਊਟੀ ਅਫਸਰ ਜਿਹੜਾ ਮੌਕੇ ਤੇ ਚਲੇ ਗਏ ਸੀਗੇ, ਜਿਸ ਤੇ ਜਿਹੜਾ ਹੈਗਾ ਮੌਕੇ ਤੇ ਜਾ ਕੇ ਦੋਨੇ ਪਾਰਟੀਆਂ ਜਿਹੜੀਆਂ ਉੱਥੇ ਮੌਜੂਦ ਸੀ, ਜਿਨ੍ਹਾਂ ਨੂੰ ਜਿਹੜਾ ਹੈਗਾ ਥਾਣੇ ਬੁਲਾਇਆ ਗਿਆ ਤੇ ਜੋ ਕਿ ਵੈਰੀਫਾਈ ਕਰਕੇ ਜਿਹੜੀ ਅਗਲੀ ਬਣਦੀ ਕਾਰਵਾਈ ਅਮਲ 'ਚ ਲਿਆਂਦੀ। ਮੁੱਢਲੀ ਜਾਂਚ ਤਾਂ ਇੰਨਾ ਹੀ ਪਤਾ ਲੱਗਿਆ ਵੀ ਜਿਹੜਾ ਲਖਵੀਰ ਸਿੰਘ ਹੈ, ਅਹ ਕੁਲਵੀਰ ਸਿੰਘ ਹੈ, ਇਹ ਇਮੀਗ੍ਰੇਸ਼ਨ ਦਾ ਕੰਮ ਕਰਦਾ ਸੀ ਪਹਿਲਾਂ, ਤੇ ਜਿਹੜੀ ਦੂਸਰੀ ਪਾਰਟੀ ਆ ਉਹਨਾਂ ਕੋਈ ਇਹਨਾਂ ਨੇ ਇਮੀਗ੍ਰੇਸ਼ਨ ਵਗੈਰਾ ਦਾ ਇਹ ਤੋਂ ਕੰਮ ਕਰਵਾਇਆ ਸੀ।
ਵੈਸੇ ਜੇਕਰ ਪਹਿਲਾਂ ਹੀ ਵੀਆਈਪੀ ਕਾਫਲੇ ਵਾਲੇ ਪੁਲਿਸ ਜਾਂ ਸੁਰੱਖਿਆ ਮੁਲਾਜ਼ਮਾਂ ਜਾਂ ਫਿਰ ਕਾਫਲੇ 'ਚ ਜੋ ਵੀ ਸਿਆਸਤਦਾਨ ਜਾਂ ਸੀਨੀਅਰ ਪੁਲਿਸ ਅਧਿਕਾਰੀ ਮੌਜੂਦ ਸੀ, ਪਹਿਲਾਂ ਹੀ ਇਸ ਮਾਮਲੇ ਨੂੰ ਹੱਲ ਕਰਵਾਉਣ ਦੇ ਲਈ ਰੁਕ ਗਏ ਹੁੰਦੇ ਤਾਂ ਸ਼ਾਇਦ ਗੱਲ ਕੁਝ ਹੋਰ ਹੁੰਦੀ। ਖੈਰ, ਹੁਣ ਵੇਖਣਾ ਹੋਵੇਗਾ ਕਿ ਪੁਲਿਸ ਇਸ ਮਾਮਲੇ ਨੂੰ ਕਿਵੇਂ ਹੱਲ ਕਰਦੀ ਹੈ, ਕਿਵੇਂ ਸ਼ਾਂਤ ਕਰਵਾਉਂਦੀ ਹੈ ਪੂਰਾ ਰੇੜਕਾ। PTC News ਲਈ Bathinda ਤੋਂ ਮਨੀਸ਼ ਗਰਗ ਦੀ ਰਿਪੋਰਟ।